ਸੜਕ ਦੇ ਉੱਤੇ ਬੈਠਾ ਧੁੱਪ ਦੇ ਵਿੱਚ।
ਵਾਈਫ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਆ। ਬਸਤੀ ਬਾਵਾ ਖੇਲ ਥਾਣੇ ਵਿੱਚ ਜਿਹੜੀ ਰਹਿਣ ਵਾਲੀ ਆ, ਤੁਸੀਂ ਦੇਖ ਸਕਦੇ ਹੋ, ਸੋ ਦੇਖ ਸਕਦੇ ਹੋ।
ਜਿਹੜੀ ਖਰਾਬ ਹੋ ਚੁੱਕੀ ਹੈ, ਜਿਹੜਾ ਪਾਣੀ ਦੋ, ਪਾਣੀ।
ਸੋ ਤੁਸੀਂ ਦੇਖ ਸਕਦੇ ਹੋ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਸੋ ਬਹੁਤ ਜਿਹੜੇ ਮਾੜੇ ਹਾਲਾਤ ਹੈ, ਸੋ ਮਾੜੇ ਹਾਲਾਤ ਆ, ਤੁਸੀਂ ਦੇਖ ਸਕਦੇ ਹੋ, ਮਾੜੇ ਹਾਲਾਤ ਆ। ਸੋ ਉਹਨਾਂ ਦੇ ਤੁਸੀਂ ਦੇਖ ਸਕਦੇ ਹੋ।
ਇਸ ਵੇਲੇ ਦੀ ਜਲੰਧਰ ਸ਼ਹਿਰ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਜਲੰਧਰ ਬਸਤੀ ਬਾਵਾ ਖੇਲ ਦੇ ਇਲਾਕੇ ਦੇ ਵਿੱਚ ਧਰਨਾ ਲਗਾਇਆ ਗਿਆ। ਧਰਨੇ ਦਾ ਕਾਰਨ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਘਰ ਵਾਲਾ ਫੈਕਟਰੀ ਵਿੱਚ ਕੰਮ ਕਰਦਾ ਸੀ। 20 ਤਰੀਕ ਨੂੰ ਸਵੇਰੇ 10 ਵਜੇ ਫੈਕਟਰੀ ਗਿਆ ਅਤੇ 6 ਵਜੇ ਦੇ ਕਰੀਬ ਉਸ ਦੇ ਯਾਰ ਦੋਸਤ ਉਸ ਨੂੰ ਫੈਕਟਰੀ ਵਿੱਚੋਂ ਲੈ ਗਏ। ਉਸ ਤੋਂ ਬਾਅਦ ਰਾਤ 11 ਵਜੇ ਉਹਨਾਂ ਨੂੰ ਸਿਵਲ ਹਸਪਤਾਲ ਤੋਂ ਫੋਨ ਆਇਆ ਕਿ ਤੁਹਾਡੇ ਘਰ ਵਾਲੇ ਦੇ ਕੋਈ ਸੱਟ ਲੱਗੀ ਹੈ, ਤਾਂ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਦੋਂ ਪਰਿਵਾਰਕ ਮੈਂਬਰਾਂ ਨੇ ਉਸ ਜਗ੍ਹਾ ਤੇ ਜਾ ਕੇ ਦੇਖਿਆ ਤਾਂ ਉਸ ਦੀ ਡੈਥ ਹੋ ਚੁੱਕੀ ਸੀ ਅਤੇ 20 ਤਰੀਕ ਤੋਂ ਲੈ ਕੇ ਅੱਜ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸੇ ਦੇ ਵਿਰੋਧ ਵਿੱਚ ਅੱਜ ਪਰਿਵਾਰਕ ਮੈਂਬਰਾਂ ਵੱਲੋਂ ਬਸਤੀ ਬਾਵਾ ਖੇਲ ਨਹਿਰ ਦੇ ਉੱਪਰ ਧਰਨਾ ਲਗਾਇਆ ਗਿਆ। ਦੇਖੋ ਪੂਰੀ ਰਿਪੋਰਟ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਕੀ ਮਾਮਲਾ ਕੀ?
ਜਿਹੜਾ ਮੁੰਡਾ ਰਾਹੁਲ ਹੈ, ਜਿਹਦੀ ਡੈਥ ਹੋਈ ਹੈ, ਉਹਨਾਂ ਦੇ ਪਰਿਜਨ ਨੇ ਧਰਨਾ ਲਾਇਆ ਸੀ ਤੇ ਜਦੋਂ ਮੈਨੂੰ ਬੁਲਾਇਆ, ਮੈਂ ਮਾਨਯੋਗ ਸੀਪੀ ਸਾਹਿਬ ਨੂੰ ਵੀ ਫੋਨ ਤੇ ਕਹਿਤਾ, WhatsApp ਵੀ ਕਰਤਾ, ਡੀਸੀਪੀ ਨਰੇਸ਼ ਡੋਗਰਾ ਜੀ ਨੂੰ ਵੀ ਕਹਿਤਾ ਔਰ ਪਰਮਿੰਦਰ ਸਿੰਘ ਥਿੰਦ ਜੀ ਨਾਲ ਵੀ ਸਾਡੀ ਗੱਲ ਹੋ ਗਈ ਹੈ। ਕਹਿੰਦੇ ਜੀ ਨੇ 2 ਦਿਨ ਹੋ ਗਏ, ਕਹਿੰਦੇ ਚਾਰਜ ਲਿਆ, ਹੁਣੇ ਉਹ ਮੁੰਡੇ ਚੱਕਣ ਚੱਲੇ ਆ।
ਸੰਧੂ ਸਾਹਿਬ, 4 ਦਿਨ ਹੋ ਗਏ ਇਹਨਾਂ ਨੂੰ ਥਾਣੇ ਦੇ ਵਿੱਚ ਚੱਕਰ ਕੱਢਦੇ ਇਹਨਾਂ ਦੇ।
ਐਕਚੁਅਲੀ ਜਿਹੜਾ ਚਾਰਜ ਸੀ ਉਹ ਵਿਕਟਰ ਸਾਹਿਬ ਕੋਲ ਸੀ। ਹੁਣ ਚਾਰਜ ਇਹਨਾਂ ਨੇ ਲਿਆ ਤੇ ਕੱਲ੍ਹ ਤਾਂ ਇਹਨਾਂ ਨੇ ਚਾਰਜ ਲਿਆ ਤੇ ਉਹਨਾਂ ਨੇ ਜਦੇ ਮੁੰਡਾ ਲੈ ਲਿਆ ਵੀ ਮੈਂ ਚੱਕ ਲਿਆ। ਨਹੀਂ, ਕੋਈ ਗੱਲ ਨਹੀਂ, ਪੰਜਾਬ ਪੁਲਿਸ ਦਾ ਵਧੀਆ ਹੈ। ਨਹੀਂ ਚੱਕਣਗੇ।
ਸੋਨੀਆ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਰਤਨ ਨਗਰ ਦੇ।
ਕੀ ਗੱਲ ਅੱਜ ਧਰਨਾ ਲਗਾਇਆ ਤੁਸੀਂ?
ਮੇਰਾ ਹਸਬੰਡ ਪੂਰਾ ਹੋ ਗਿਆ।
ਕੀ ਨਾਮ ਸੀ ਉਹਨਾਂ ਦਾ?
ਰਾਹੁਲ।
ਕਿੱਦਣ ਦੀ ਗੱਲ ਹੈ?
ਐਤਵਾਰ ਦੀ ਗੱਲ, ਸੰਡੇ ਦੀ।
ਕੀ ਕਾਰਨ ਉਹਨਾਂ ਦੇ ਪੂਰੇ ਹੋਣ ਦੇ?
ਮਤਲਬ ਘਰੋਂ ਫੈਕਟਰੀ ਗਏ ਨੇ, ਫੈਕਟਰੀ 'ਚ ਮਤਲਬ ਘਰੋਂ ਜਾ ਕੇ ਛੁੱਟੀ ਕੀਤੀ 6 ਵਜੇ। ਉਹ ਮੁੰਡਾ ਆਇਆ, ਜਿਹੜਾ ਮੁੰਡਾ ਲੈ ਕੇ ਗਿਆ, ਉਹਨਾਂ ਨੇ ਲੈ ਕੇ ਗਏ ਨੇ। ਮੁੜ ਕੇ ਉਹਨਾਂ ਨੇ ਮਤਲਬ ਉਹ ਬਾਹਰ ਹੀ ਫਿਰਦੇ ਰਹੇ ਨੇ। ਹੁਣ ਮੈਨੂੰ ਨਹੀਂ ਪਤਾ ਕਿੱਥੇ ਗਏ, ਕਿੱਥੇ ਨਹੀਂ। ਮੇਰੇ ਵੱਲੋਂ ਤਾਂ ਘਰ ਮਤਲਬ ਉਹ ਘਰੇ ਕੰਮ ਤੇ ਗਏ ਸੀ।
ਕਿੰਨੇ ਕਿੰਨੇ ਕੁ ਵਜੇ ਗਏ ਕੰਮ ਤੇ ਸਵੇਰੇ?
ਸਵੇਰੇ ਚਲੇ ਗਏ 10 ਵਜੇ।
ਉਹ ਕਿਸੇ ਦੇ ਨਾਲ ਗਏ ਸੀਗੇ?
ਨਹੀਂ ਨਹੀਂ, ਇਕੱਲੇ ਹੀ ਗਏ ਸੀ।
ਅੱਛਾ, ਤੇ ਫੈਕਟਰੀ ਕੋਈ ਲੈ ਕੇ ਗਿਆ ਸੀ ਉਹਨਾਂ ਨੂੰ?
ਫੈਕਟਰੀ 'ਚ ਘਰੋਂ ਪੈਦਲ ਗਏ ਨੇ। ਜਦੋਂ ਆਏ ਅਸੀਂ ਵੀਡੀਓ ਕੱਢੀ ਹੈਗੀ ਆ, ਉਹ ਮੁੰਡਾ ਕੋਈ ਮੋਟਰਸਾਈਕਲ ਤੇ ਲੈ ਕੇ ਗਿਆ।
ਹਾਂਜੀ, ਜਦੋਂ ਫੈਕਟਰੀ 'ਚੋਂ ਲੈ ਕੇ ਗਿਆ, ਉਹਨਾਂ ਨੇ ਤੁਹਾਨੂੰ ਫੋਨ ਕੀਤਾ ਵੀ ਮੈਂ ਚੱਲਾਂ ਉਹਦੇ ਨਾਲ?
ਉਹਨਾਂ ਕੋਲ ਫੋਨ ਨਹੀਂ ਹੈਗਾ ਸੀ।
ਪਰ ਤੁਹਾਨੂੰ ਕਿੱਦਾਂ ਪਤਾ ਉਹ ਮੁੰਡਾ ਲੈ ਕੇ ਗਿਆ?
ਉਹ ਵੀਡੀਓ ਕਢਾਈ ਅਸੀਂ ਫੈਕਟਰੀ
ਅੱਛਾ, ਚਲੋ ਅੱਗੋਂ ਅੱਗੋਂ ਦੱਸੋ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਰਾਤੀ ਮੈਨੂੰ 11 ਵਜੇ ਫੋਨ ਆਇਆ ਸੀ। ਉਹ ਕਹਿੰਦੇ ਤੁਹਾਡਾ ਘਰ ਵਾਲਾ ਨਾ ਸਿਵਲ ਹਸਪੀਟਲ ਹੈ। ਮੈਨੂੰ ਉਹਨੇ ਕਿਹਾ ਭਾਬੀ, ਮੈਂ ਕਿਹਾ ਤੂੰ ਕੌਣ ਬੋਲਦਾ, ਮੇਰਾ ਘਰ ਵਾਲਾ ਤਾਂ ਕੰਮ ਤੇ ਗਿਆ ਹੋਇਆ ਵਾ। ਕਹਿੰਦੇ ਨਹੀਂ, ਉਹ ਹਸਪੀਟਲ ਸਿਵਲ। ਮੈਂ ਕਿਹਾ ਮੇਰੀ ਗੱਲ ਕਰਾ ਦਿਓ। ਮੇਰੀ ਉਹਨਾਂ ਨੇ ਗੱਲ ਨਹੀਂ ਕਰਾਈ ਹੈਗੀ। ਕਹਿੰਦੇ ਮਾੜੀ ਅੰਗੂਠੇ ਤੇ ਨਾ ਸੱਟ ਲੱਗੀ ਹੋਈ ਹੈ ਤੇ ਕਹਿੰਦੇ ਮਾੜੀ ਪੱਟੀ ਪੁੱਟੀ ਕਰਾਉਂਦੇ ਪਏ ਨੇ, ਤੁਸੀਂ ਉਹਨਾਂ ਦੇ ਸਹੁਰੇ ਦਾ ਨਾਮ ਦੱਸ ਦਿਓ। ਮੈਂ ਕਿਹਾ ਮੇਰੇ ਸਹੁਰੇ ਦਾ ਨਾਮ ਦਿਨੇਸ਼ ਕੁਮਾਰ ਹੈ। ਮੈਂ ਕਾਹਲੀ ਕਾਹਲੀ ਕਹਿ ਕੇ ਮੈਂ ਚੁੰਨੀ ਚੱਕੀ, ਮੈਂ ਚਲੀ ਗਈ ਹਸਪੀਟਲ। ਹਸਪੀਟਲ ਦੇਖਿਆ ਜਿਨ੍ਹਾਂ ਨੇ ਦਾਖਲ ਕੀਤਾ ਵੇ, ਜਿਹੜਾ ਬੰਦਾ ਲੈ ਕੇ ਆਏ, ਉਹ ਬੰਦੇ ਹੈ ਨਹੀਂ ਹੈਗੇ ਸੀ। ਮੈਂ ਅੱਗੋਂ ਦੇਖਿਆ, ਮੈਂ ਦੇਖਿਆ ਰੋਣਾ ਧੋਣਾ ਚਾਲੂ ਹੋ ਗਈ। ਮੈਂ ਕਿਹਾ, ਮੈਂ ਪੁੱਛਿਆ, ਮੈਂ ਕਿਹਾ ਉਹ ਮੇਰਾ ਹਸਬੰਡ ਦੇ ਜਿਹੜੇ ਛੱਡ ਕੇ ਗਏ ਬੰਦੇ, ਉਹ ਕਿੱਥੇ ਹੈਗੇ ਨੇ? ਉਹ ਕਹਿੰਦੇ ਉਹ ਤੇ ਭੱਜ ਗਏ ਨੇ। ਪੁਲਿਸ ਵਾਲੇ ਹੋ ਕੇ ਭੱਜਦੇ ਪਏ ਨੇ ਤੇ ਆਮ ਬੰਦੇ ਨੂੰ ਉੱਦਾਂ ਹੀ ਮਾਰ ਕੇ ਸੁੱਟ ਦੇਣਗੇ। ਆਮ ਬੰਦੇ, ਪੁਲਿਸ ਵਾਲੇ ਕਹਿੰਦੇ ਭੱਜ ਗਏ ਸਾਡੇ ਕੋਲ। ਦੋ ਤਿੰਨ ਬੰਦੇ ਸੀ ਉੱਥੇ ਪੁਲਿਸ ਵਾਲੇ, ਉਹ ਕਹਿੰਦੇ ਭੱਜ ਗਏ ਸਾਨੂੰ ਛੱਡ ਕੇ। ਦੋ ਮੁੰਡੇ ਛੱਡ ਕੇ ਗਏ ਉੱਥੇ।
ਪੁਲਿਸ ਵਾਲਿਆਂ ਨੂੰ ਕਿਹਨੇ ਦੱਸਿਆ ਵੀ ਉਹ ਸਿਵਲ ਹਸਪੀਟਲ ਹੈਗਾ?
ਪੁਲਿਸ ਵਾਲਿਆਂ ਨੇ ਸਾਨੂੰ ਫੋਨ ਕੀਤਾ ਹੈ।
ਸਿਕਿਉਰਿਟੀ ਗਾਰਡ ਹੈ ਨਾ।
ਅੱਛਾ, ਉੱਥੇ ਦੇ ਜਿਹੜੇ
ਫਿਰ ਹੁਣ ਅੱਜ ਧਰਨਾ ਲਾਉਣ ਦਾ ਕੀ ਮਕਸਦ ਹੈ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਕੀ ਕੀ ਸੋਚ ਰਹੇ ਹੋ ਵੀ ਉਹਨਾਂ ਦੀ ਡੈਥ ਕਿੱਦਾਂ ਹੋਈ ਹੈ?
ਡੈਥ ਉਹਨਾਂ ਦੇ ਸਿਰ ਤੇ ਸੱਟ ਲੱਗੀ ਹੈ।
ਅੱਛਾ ਜੀ।
ਅਸੀਂ ਪਾਸਪੋਰਟ ਕਰਾਇਆ।
ਅੱਛਾ ਜੀ।
ਉਹਨਾਂ ਦੇ ਸੱਟ ਲੱਗੀ ਸਿਰ ਤੇ, ਉਹਨਾਂ ਦੇ ਹੱਡੀ ਟੁੱਟੀ ਗਈ ਹੈ ਉਹਨਾਂ ਦੇ ਦਿਮਾਗ ਦੀ। ਉਹ ਤੋਂ ਬਾਅਦ ਉਹਨਾਂ ਜਿਹੜੇ ਸੀ ਅੱਖਾਂ ਦਾ ਉਹ ਸਿਰ ਦਾ ਖੂਨ ਅੱਖਾਂ 'ਚ ਆ ਗਿਆ। ਬਹੁਤ ਭੈੜੀ ਮੌਤ ਮਾਰਿਆ ਗਿਆ। ਉਹ ਤੋਂ ਬਾਅਦ ਉਹਨਾਂ ਨੂੰ ਘਰੀਸ ਘਰੀਸ ਕੇ ਮਾਰਿਆ ਤੇ ਮਤਲਬ ਉਹਨਾਂ ਨੇ ਉਹਨਾਂ ਦੇ ਘਰ ਆਪਣੇ ਮਾਰਿਆ। ਅਸੀਂ ਕਹਿੰਦੇ ਪਏ ਸਾਨੂੰ ਡਾਊਟ ਨਹੀਂ, ਸਾਨੂੰ ਪੂਰਾ ਹੀ ਇਹ ਬੰਦੇ ਨੇ ਐਨੇ ਮਾਰਿਆ, ਲੇਕਿਨ ਉਹ ਮੰਨਦੇ ਨਹੀਂ। ਉਹ ਕਹਿੰਦੇ ਤੁਸੀਂ ਆਪ ਹੀ ਸਾਰਾ ਕੰਮ ਕਰੋ ਔਰ ਸਾਡੀ ਕਾਰਵਾਈ ਨਹੀਂ ਹੋ ਰਹੀ। ਅਸੀਂ ਦੌੜ ਦੌੜ ਕੇ ਜਾਂਦੇ ਪਏ, ਸਾਡੇ ਬੰਦੇ ਨੂੰ ਇਨਸਾਫ ਚਾਹੀਦਾ।
ਕਿਹੜੇ ਥਾਣੇ 'ਚ ਸ਼ਿਕਾਇਤ ਹੈ ਤੁਹਾਡੀ?
ਬਾਵਾ ਖੇਲ ਜੀ।
ਡਿਊਟੀ ਅਫਸਰ ਕੌਣ ਆ?
ਅਫਸਰ ਦਾ ਮੈਨੂੰ ਪਤਾ ਨਹੀਂ, ਮੈਨੂੰ ਤੇ ਆਪਣੀ ਸੁੱਧ ਪਰ ਭੁੱਲੀ, ਮੇਰੇ ਦੇਵਰ ਜਾ ਰਿਹਾ ਵੇ।
ਅੱਛਾ ਜੀ।
ਮੈਂ ਘਰੇ ਰੋ ਰੋ ਕੇ ਪਿੱਟ ਪਿੱਟ ਕਹਿੰਦੀ ਮੈਨੂੰ ਇਨਸਾਫ ਚਾਹੀਦਾ। ਉਹ ਤੇ ਰੱਬ ਵੀ ਨਹੀਂ ਬੋਲਦਾ, ਇਨਸਾਨ ਮੈਨੂੰ ਆ ਬੋਲਣਾ ਪਿਆ ਜਾਣ ਕੇ। ਮੈਂ ਬੋਲਦੀ, ਮੇਰਾ ਰੱਬ ਬੋਲੇਗਾ। ਲੇਕਿਨ ਅਸੀਂ ਇੰਨਾ ਭੱਜੇ ਭੁੱਜੇ ਨਹੀਂ, ਮੈਂ ਤੇ ਕੰਮ ਕਾਰ ਕਰਦੀ ਸੀ, ਮੈਂ ਰੈਂਟ ਤੇ ਰਹਿੰਦੀ ਹਾਂ। ਜਿਹਨੂੰ ਮਾਰਿਆ ਉਹਨੂੰ ਬਸ ਉਹਨੂੰ ਨੌ ਇੱਕ ਫੋਨ ਆਇਆ ਮੈਨੂੰ, ਫੋਨ ਆਇਆ ਚਾਰ ਤਿੰਨ ਦਿਨਾਂ ਬਾਅਦ ਤੋਂ ਮੇਰਾ, 3 ਦਿਨਾਂ ਬਾਅਦ ਫੋਨ ਆਇਆ ਮੈਨੂੰ, ਕਹਿੰਦਾ ਤੁਹਾਡਾ ਬੰਦਾ ਮਰਿਆ ਨਹੀਂ, ਮਾਰਿਆ ਗਿਆ। ਮੈਂ ਕਿਹਾ ਤੂੰ ਉਹਨੂੰ ਕਿਹਾ, ਮੈਂ ਕਿਹਾ ਪੇਸ਼ ਹੋ ਜਾਓ। ਕਹਿੰਦਾ ਪੇਸ਼ ਨਾ ਮੈਨੂੰ ਵੀ ਮਾਰ ਦੇਣਗੇ। ਮੈਂ ਕਿਹਾ ਤੈਨੂੰ ਕੁਛ ਨਹੀਂ ਮਾਰਨਗੇ, ਤੂੰ ਇੱਕ ਵਾਰੀ ਪੇਸ਼ ਹੋ। ਜਿਹੜਾ ਬੰਦਾ ਸਿਵਲ ਹਸਪੀਟਲ ਲੈ ਗਿਆ, ਉਹਨੇ ਮੈਨੂੰ ਫੋਨ ਕੀਤਾ 3 ਦਿਨਾਂ ਬਾਅਦ ਤੋਂ। ਉਹ ਕਹਿੰਦਾ ਤੁਹਾਡਾ ਹਸਬੰਡ ਨਾ ਮਰਿਆ ਨਹੀਂ, ਮਾਰਿਆ ਗਿਆ ਔਰ
ਜਿਹੜਾ ਬੰਦਾ ਸਿਵਲ ਹਸਪੀਟਲ ਉਹਨੂੰ ਛੱਡ ਕੇ ਆਇਆ, ਕੀ ਨਾਮ ਮੁੰਡੇ ਦਾ, ਰਾਹੁਲ ਨੂੰ ਛੱਡ ਕੇ ਆਇਆ, ਉਹਦਾ ਹੀ ਫੋਨ ਆਇਆ ਤੁਹਾਨੂੰ?
ਉਹਦਾ ਹੀ ਫੋਨ ਆਇਆ, ਉਹ ਮੁੰਡੇ ਦਾ ਫੋਨ ਉਹੀ ਫੈਕਟਰੀ ਗਿਆ, ਉਹੀ ਫੈਕਟਰੀ ਲੈਣ ਗਿਆ।
ਉਹੀ ਲੈਣ
ਕੰਮ ਕਰਦੇ ਸੀ? ਨਹੀਂ ਕਰਦੇ।
ਦੋਸਤ ਸੀ ਉਹਨਾਂ ਦਾ?
ਪਤਾ ਨਹੀਂ ਹੁਣ, ਮੈਂ ਕਿ ਬੰਦੇ ਨਾਲ ਜਾਂਦੀ ਨਹੀਂ ਸੀ। ਮੈਨੂੰ ਬਸ ਇਹ ਵੇ ਉਹ ਫੈਕਟਰੀ ਚੱਕਿਆ, ਉਹਨੇ ਹੀ ਹਸਪੀਟਲ ਲੈ ਕੇ ਗਿਆ। ਉਹਨੇ ਮੈਨੂੰ ਫੋਨ ਕੀਤਾ, ਤੁਹਾਡਾ ਬੰਦਾ ਮਰਿਆ ਨਹੀਂ, ਮਾਰਿਆ ਗਿਆ। ਔਰ ਮਾਰਿਆ ਇੰਨੀ ਬੁਰੀ ਤਰੀਕੇ, ਨੌ ਬੰਦੇ ਸੀ, ਉਹਨੂੰ ਮਾਰਿਆ ਗਿਆ।
ਤੁਸੀਂ ਉਹ ਬੰਦੇ ਨੂੰ ਕਦੀ ਪਹਿਲੇ ਮਿਲੇ ਹੋ?
ਮੈਂ ਪਹਿਲਾਂ ਨਹੀਂ ਮਿਲੀ। ਜਿੰਨਾ ਮੇਰੀ ਲੜਾਈ ਹੋਈ ਨਾ, ਮੈਨੂੰ ਪੂਰਾ ਡਾਊਟ ਹੈ। ਉਹ ਬੰਦਾ ਦੱਸਣ ਨੂੰ ਤਿਆਰ ਹੈ, ਉਹਨੇ ਨਾਂ ਦੱਸਤਾ, ਲੇਕਿਨ ਪੁਲਿਸ ਵਾਲੇ ਦੀ ਜਾਣਕਾਰੀ ਹੋਣੀ ਚਾਹੀਦੀ ਹੈ।
ਹੁਣ ਇਹ ਦੱਸੋ, ਤੁਸੀਂ ਪੁਲਿਸ ਨੂੰ ਸਾਰੀ ਗੱਲ ਦੱਸੀ ਆ?
ਦੱਸੀ ਸਾਰਾ ਕੁਝ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਸਾਡੀ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ।
ਡੈਥ ਹੋਈ ਸੀਗੀ ਤੇ ਉਹ ਪਰਿਵਾਰਕ ਮੈਂਬਰ ਕਹਿੰਦੇ ਆ ਕਿ ਜਿਹੜਾ ਇਹ ਬੰਦਾ ਆ ਕਿ ਆਪ ਨਹੀਂ ਮਰਿਆ, ਇਹਨੂੰ ਕਿਸੇ ਨੇ ਮਾਰਿਆ। ਬਸ ਉਸ ਚੀਜ਼ ਨੂੰ ਵੈਰੀਫਾਈ ਕਰਕੇ ਜੋ ਬਣਦਾ ਉਹ ਕਾਰਵਾਈ ਕਰ।
ਸਰ, ਪਰ ਉਹਨਾਂ ਦਾ ਕਹਿਣਾ ਕਿ ਅਸੀਂ 4 ਦਿਨ ਤੋਂ ਥਾਣੇ ਦੇ ਚੱਕਰ ਵੀ ਲਗਾ ਰਹੇ ਹਾਂ।
ਮੈਨੂੰ ਕੋਈ ਨਹੀਂ ਮਿਲਿਆ, ਅੱਜ ਪਹਿਲੇ ਦਿਨ ਹੀ ਮਿਲਿਆ 5 ਮਿੰਟ ਲਈ, ਆਹ ਹੁਣੀ ਮਿਲ ਕੇ
174 ਦੀ ਕਾਰਵਾਈ ਕੀਤੀ ਹੋਈ ਹੈ।
ਉਹ ਮੈਂ ਕਿਹਾ ਮੇਰੇ ਵੀਰ ਜੋ ਬਣਦਾ ਸਭ ਕੁਝ ਹੋ ਟੈਨਸ਼ਨ ਨਹੀਂ ਲੈਣੀ, ਠੀਕ ਹੈ।